ਉਧਿਆਣਾ ਇਸਰੂਚ ਹੋਈਆਂ ਸ਼ਹੀਦੀ ਕਾਨਫਰੰਸਾਂ 'ਚ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਅਤੇ ਮੌਜੂਦਾ ਐਪੀ ਸੁਖਜਿੰਦਰ ਸਿੰਘ ਰੰਦਾਵਾ ਗੁੱਸੇ ਵਿੱਚ ਕੱਪੜਿਆਂ ਤੋਂ ਬਾਹਰ ਹੋ ਗਏ ਅਤੇ ਉਹਨਾਂ ਨੇ ਆਪਣੇ ਭਾਸ਼ਣ 'ਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖੁੱਲਾ ਚੈਲੰਜ ਕਰਦਿਆਂ ਕਿਹਾ ਕਿ ਉਹ ਹਰ ਰੋਜ਼ ਟਾਰਾ ਲਾਉਂਦੇ ਰਹਿੰਦੇ ਹਨ ਕਿ ਉਹਨਾਂ ਦੀਆਂ ਫਾਈਲਾਂ ਕੱਢ ਲਿਆਉਣਗੇ ਉਹਨਾਂ ਨੇ ਕਿਹਾ ਕਿ ਜੇ ਹਿੰਮਤ ਹੈ ਤਾਂ ਸਾਡੀਆਂ ਫਾਈਲਾਂ ਕੱਢ ਕੇ ਦਿਖਾਓ ਤੁਹਾਨੂੰ ਚੁਣੌਤੀ ਹੈ ਕਿ ਕੁਝ ਗੁੱਸੇ 'ਚ ਕਿਹਾ ਸੁਖਜਿੰਦਰ ਸਿੰਘ ਰੰਦਾਵਾ ਨੇ ਚਾੜੂ ਗਵਰਨਮੈਂਟ ਜਿਹੜੀ ਬਣੀ ਇਹਨਾਂ ਨੇ ਸਰਜੀਤ ਆਦਮ ਸਰਦਾਰ ਪਾਕਤ ਸਿੰਘ ਦਾ ਨਾਮ ਲਿਆ ਉਹਦੇ ਪਗੜੀ ਦੀ ਰੰਗ ਜਿਹੜਾ ਉਹ ਇਹਨਾਂ ਨੇ ਬੱਧਾ ਅਜੀਤ ਸਿੰਘ ਉਹਦੇ ਚਾਚੇ ਨੇ ਜਿਹੜਾ ਨਾਰਾ ਲਾਇਆ ਸੀ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ ਉਹ ਇਸ ਪਗੜੀ ਨੂੰ ਸੰਭਾਲਣ ਦੇ ਯੋਗ ਨਹੀਂ ਸੀ ਭਗਵਾਨ ਇਨਕਲਾਬ ਕਹਿੰਦਾ ਇਹ ਇਨਕਲਾਬ ਜਿਹੜਾ ਲਿਆਂਦਾ ਉਹ ਸਾਡੇ ਸ਼ਹੀਦਾਂ ਲੈ ਕੇ ਆਏ ਸ਼ਹੀਦ ਲੈ ਕੇ ਆਏ ਇਨਕਲਾਬ ਦਾ ਮਤਲਬ ਹੁੰਦਾ ਜੇ ਇਨਕਲਾਬ ਦੇ ਵਿੱਚ ਆਜ਼ਾਦੀ ਮਿਲੇ ਉਹਨੂੰ ਇਨਕਲਾਬ ਕਹਿੰਦੇ ਨੇ ਨੇਤਾ ਜੀ ਸੁਭਾਸ਼ ਚੰਦਰ ਬੋਸ ਪੰਡਤ ਜਵਾਰ ਲਾਲ ਨਹਿਰੂ ਮਾਤਮੰਦੀ ਉਹ ਲੈ ਕੇ ਆਏ ਇਨਕਲਾਬ ਲੈ ਕੇ ਤੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ ਭਗਵੰਤ ਮਾਨ ਜਿਹੜੇ ਤੂੰ ਇਨਕਲਾਬ ਦੀ ਗੱਲ ਕਰਦਾ ਇਹ ਤੇਰੇ ਇਨਕਲਾਬ ਨਹੀਂ ਤੇਰੇ ਅਗੇਂਸਟ ਹੁਣ ਬਗਾਵਤ ਹੋਏਗੀ ਪੰਜਾਬੀ ਤੈਨੂੰ ਕਦੀ ਮਾਫ ਨਹੀਂ ਕਰਨਗੇ ਇਹ ਗੱਲਾਂ ਕਰਦਾ ਜੁੱਧ ਨਸ਼ਿਆਂ ਵਿਰੁੱਧ ਉਹ ਪਹਿਲੋਂ ਆਪਣਾ ਨਸ਼ਾ ਤੇ ਛੱਡ ਦੇ ਤੂੰ ਕਹਿਣਾ ਕਿ ਕਸਮ ਖਾਣਾ ਮੈਂ ਆਪਣੀ ਮਾਂ ਦੇ ਸਿਰ ਦੇ ਉੱਤੇ ਤੂੰ ਹੱਥ ਰੱਖ ਕੇ ਕਸਮ ਖਾਦੀ ਸੀ ਅੱਜ ਉਸਮਾਨ ਨੂੰ ਜਵਾਬ ਦੇ ਕਿ ਮਾਂ ਤੇਰੀ ਮੈਂ ਝੁੱਠੀ ਸੌਂ ਖਾਦੀ ਸੀ ਅਸੀਂ ਕਹਿੰਦੇ ਆ ਕਿ ਦੇਖ ਸਾਡੀ ਮਾਂ ਵਾ ਪਾਰਟੀ ਸਾਡੀ ਮਾਂ ਵਾ ਉਹ ਇਹਨੇ ਤੇ ਕਈ ਪਾਰਟੀਆਂ ਬਦਲ ਕੇ ਆਪਣੀ ਸਗੀ ਮਾਂ ਦਾ ਨਹੀਂ ਬਣਿਆ ਜਿਹਦੇ ਸਿਰ ਤੇ ਹੱਥ ਰੱਖ ਕੇ ਨੇ ਸੌਂ ਵੀ ਖਾ ਲਈ ਇਹ ਗੱਲਾਂ ਕਰਦਾ ਬਾਜੋਤ ਸਾਹਿਬ ਜਿਸ ਤਰੀਕੇ ਦੇ ਨਾਲ ਅਸੈਂਬਲੀ ਦੇ ਵਿੱਚ ਇਹ ਗੱਲ ਕਰਦਾ ਸ਼ਰਮ ਆਉਂਦੀ ਆ ਕਿ ਇਹਨੂੰ ਮੁੱਖ ਮੰਤਰੀ ਕਹਿਣਾ ਇਹਦੀਆਂ ਉਹ ਜਿਹੇ ਗੱਲਾਂ ਸੁਣਨੀਆਂ ਮੁੱਖ ਮੰਤਰੀ ਸੁਣਦੇ ਨੇ ਮੁੱਖ ਮੰਤਰੀ ਜਵਾਬ ਦਿੰਦੇ ਨੇ ਇਹ ਰਨਿੰਗ ਕਮੈਂਟਰੀ ਕਰਦਾ ਤੇ ਇਹ ਅਗਲਿਆਂ ਐਮਐਲਿਆਂ ਦੇ ਉੱਤੇ ਜਾਂ ਉਹਨਾਂ ਦੇ ਉੱਤੇ ਗਲਤ ਜਿੱਦਾਂ ਦੀ ਕਰਦਾ ਸ਼ਰਮ ਆਉਣੀ ਚਾਹੀਦੀ ਹੈ ਉਹ ਜੇ ਮੁੱਖ ਮੰਤਰੀ ਨੂੰ ਉੱਥੇ ਬੈਠਾ ਸਪੀਕਰ ਮੈਂ ਉਹਨੂੰ ਦੱਸ ਦੇਣਾ ਚਾਹੁੰਦਾ ਕਿ ਸਪੀਕਰ ਸਾਹਿਬ ਤੁਹਾਡੇ ਪਰਿਵਾਰ ਦੇ ਵਿੱਚੋਂ ਗਿਆਨੀ ਜਲ ਸਿੰਘ ਟੀਵੀ ਮਿਨਿਸਟਰ ਬਣੇ ਸੀ ਜਿਸ ਤੁਸੀਂ ਨਾਂ ਲੈ ਕੇ ਬਣ ਕੇ ਆਇਓ ਜਿੱਥੇ ਤੁਸੀਂ ਮਾਵਾਂ ਪੈਣਾਂ ਦੀ ਇੱਜ਼ਤ ਨਹੀਂ ਕਰਦੇ ਉੱਥੇ ਸਰਦਾਰ ਭਗਤ ਸਿੰਘ ਦੀ ਮਾਂ ਨੂੰ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਸੀ ਉਹਨਾਂ ਕਹਿਆ ਸੀ ਤੂੰ ਭਗਤ ਸਿੰਘ ਦੀ ਮਾਂ ਨਹੀਂ ਤੂੰ ਪੂਰੇ ਪੰਜਾਬ ਦੀ ਮਾਂ ਵਾ ਤੇਰਾ ਇੱਕ ਭਗਤ ਸਿੰਘ ਗਿਆ ਆ ਤੇਰੇ ਅੱਜ ਕਰੋੜਾਂ ਭਗਤ ਸਿੰਘ ਤੇਰੇ ਪੁੱਤ ਤੇਰੇ ਬਣ ਕੇ ਤੇਰੇ ਡਾਕਟਰ ਸਾਹਿਬ ਤੁਸੀਂ ਜੇ ਤਰੀਕੇ ਨਾਲ ਇਸ ਇਲਾਕੇ ਦੀ ਤੁਹਾਡੀ ਸ਼ਰਾਫਤ ਨੂੰ ਇਹਨਾਂ ਨੇ ਵੋਟਾਂ ਪਾਈਆਂ ਨੇ ਜੋ ਜਿਹੜਾ ਐਮਪੀ ਚੁਣ ਕੇ ਗਿਆ ਉਹ ਤੁਹਾਡੀ ਸ਼ਰਾਫਤ ਕਰਕੇ ਤੁਸੀਂ ਜਿੱਤੇ ਤੇ ਜਿੱਥੇ ਉਹ ਤਰਤੀ ਦੇ ਉੱਪਰ ਜਿੱਥੇ ਛੋਟੇ ਸਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ ਉਹ ਤਰਤੀ ਦਾ ਸੇਵਾ ਕਰੇਗਾ ਗੁਰੂ ਗੋਬਿੰਦ ਸਿੰਘ ਹਮੇਸ਼ਾ ਉਹਦੇ ਤੇ ਅਸ਼ੀਰਵਾਦ ਰੱਖੂ ਉਹਨੂੰ ਕਦੇ ਉੱਥੋਂ ਪਿਛੜੀ ਹਟਣ ਯਾਰ ਲੋਕ ਖੰਡੇ ਖੜੇ ਹੋ ਜਾਂਦੇ ਨੇ ਇੱਕ ਸੀ ਗੁਰੂ ਸਾਡਾ ਜਨੇ ਕਿਹਾ ਸੀ ਪਰਿਵਾਰ ਵਾਰਾਂ ਦਾ ਉਹਨੇ ਪੰਥ ਉਹਨੇ ਛੋਟੇ ਛੋਟੇ ਸੈਭ ਜاده ਆਪਣੀ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾ ਲਏ ਉਹਨੇ ਆਪਣੀ ਮਾਂ ਨੂੰ ਸ਼ਹੀਦ ਕਰਵਾ ਲਿਆ ਬਾਪ ਸ਼ਹੀਦ ਕਰ ਆਪਣੀ ਚੋਲੀ ਚ ਪਵਾਇਆ ਤੇ ਪਾਈ ਜੀਵਨ ਸਿੰਘ ਜੈਤ ਰਿੰਗਰੇਟਾ ਗੁਰੂ ਦਾ ਬੇਟਾ ਕਿਆ ਕੇ ਦਿਲ ਨਾ ਲਾਇਆ ਅੱਜ ਧਰਤੀ ਉਸ ਗੁਰੂ ਦੇ ਅਸੀਂ ਸਾਬ ਸਾਬ ਜੀ ਨੂੰ ਨਤਮਸਤਕ ਹੁੰਨੇ ਆ ਮੈਂ ਰਾਜਾ ਵੜਿੰਗ ਜੀ press ਵਾਲੇ ਕਈ ਵਾਰਾ ਕਹਿਣ ਲੱਗ ਪੈਂਦੇ ਨੇ ਬਾਜਵਾਤ ਸਾਹਿਬ ਕਿ ਕਾਂਗਰਸ ਇਕੱਠੀ ਹੋਣੀ ਚਾਹੀਦੀ ਆ ਮੈਂ ਦੱਸ ਦੇਣਾ ਚਾਹੁੰਨਾ 1980 ਦੇ ਵਿੱਚ ਦੋ ਟੜੇ ਸੀਗੇ ਤੇ ਤਿੰਨ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਸਰਦਾਰ ਦੁਬਾਰਾ ਸਿੰਘ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਤੇ ਹਰਚੰਦ ਸਿੰਘ ਬਰਾੜ ਸਾਰਿਆਂ ਨੇ ਗਿਆਨੀ ਜੈਲ ਸਿੰਘ ਇਹਨਾਂ ਸਾਰਿਆਂ ਨੇ ਇਲੈਕਸ਼ਨ ਲੜੀ ਸੀ ਉਹਦੇ ਵਿੱਚ ਇਹ ਨਹੀਂ ਸੀ ਕਿਹਾ ਕਿ ਅਸੀਂ ਕਾਂਗਰਸ ਦਾ ਨੁਕਸਾਨ ਨਹੀਂ ਇਹ ਤੇ ਹੋ ਗਈ ਕਾਂਗਰਸ ਤੇ ਜੇ ਕੋਈ ਇਹ ਕਵੇ ਕਿ ਮੈਨੂੰ ਪਹਿਲਾ ਮੁੱਖ ਮੰਤਰੀ ਕਰੋ ਜਾਂ ਆਹ ਕਰੋ ਉਹਨੂੰ ਕਦੀ ਕਾਂਗਰਸ ਦਾ ਵਰਕਰ برداشت ਨਹੀਂ ਕਰੇਗਾ ਮੈਂ ਦੱਸ ਦੇਣਾ ਚਾਹੁੰਦਾ ਕਾਂਗਰਸੀਓ ਕੰਨ ਖੋਲ ਕੇ ਸੁਣ ਲੋ ਤੁਹਾਨੂੰ ਨਹੀਂ ਜਿਹਨੂੰ ਕਿਸੇ ਨੂੰ ਗਲਤ ਫਹਮੀ ਆ ਮੈਂ ਉਹਨੂੰ ਦੱਸਣ ਲੱਗਾ ਸਰਦਾਰ ਬਿਆਨ ਸਿੰਘ ਸਰਦਾਰ ਗੁਰਦਸ਼ਨ ਸਿੰਘ ਨਾਬਾ ਇਹ ਵੱਖਰੇ ਗਰੁੱਪ ਚ ਹੁੰਦੇ ਸੀ ਸਰਦਾਰ ਦਰਬਾਰਾ ਸਿੰਘ ਦੇ ਬਰ ਖਿਲਾਫ ਜਦੋਂ ਮੁੱਖ ਮੰਤਰੀ ਸੀਗੇ ਤੇ ਮੇਰੇ ਇਫਾਜ਼ਤ ਅਹਿਜਨ ਸਿੰਘ ਜਨਾਲਾ ਤੇ ਡਾਕਟਰ ਕੇਵਲ ਕ੍ਰਿਸ਼ਨ ਇਹ ਸਾਰੇ ਇੱਕ ਗਰੁੱਪ ਚ ਹੁੰਦੇ ਸੀ ਪਰ ਜਿਸ ਵੇਲੇ ਇਹ ਗਰੁੱਪ ਖਤਮ ਹੋ ਜਾਂਦਾ ਸੀ ਕਾਂਗਰਸ ਖੜੀ ਹੁੰਦੀ ਸੀ ਜੇ ਅਤਵਾਦ ਆਇਆ ਖਤਮ ਕੀਤਾ ਅਤਵਾਦ ਤਾਂ ਖਤਮ ਹੋਇਆ ਜਦੋਂ ਕਾਂਗਰਸ ਇੱਕ ਮੋਟੋ ਕੇ ਇਸ ਅਤਵਾਦ ਦੇ ਬਰਖਲਾਫ ਲੜੀ ਅੱਜ ਕੋਈ ਇਹ ਗੱਲ ਕਵੇ ਕਿ ਸਰਦਾਰ ਬੈਂਸ ਸਿੰਘ ਬਾਰੇ ਸਰਦਾਰ ਬੈਂਸ ਸਿੰਘ ਨੇ ਆਪਣੀ ਸ਼ਹਾਦਤ ਦੇ ਕੇ ਪੰਜਾਬ ਨੂੰ ਸ਼ਾਂਤੀ ਦਿੱਤੀ ਭਾਜਪਾ ਵਾਲਿਓ ਨੋਟ ਕਰ ਲੋ ਤੁਹਾਡੇ ਕਰਕੇ ਪੰਜਾਬ 'ਚ ਸ਼ਾਂਤੀ ਨਹੀਂ ਆਈ ਇਹ ਕਾਂਗਰਸ ਦੀ ਸ਼ਹਾਦਤ ਕਰਕੇ ਕਾਂਗਰਸ ਇੱਥੇ ਸ਼ਾਂਤੀ ਆਈ ਆ ਹੁਣੇ ਹੀ ਗੁਰਕੀਰਤ ਕਹਿ ਕੇ ਗਿਆ ਕਹਿੰਦਾ ਹੱਥ ਉਹ ਸਮਰੋੜ ਕੇ ਨਾ ਉਹਨਾਂ ਦੇ ਹੱਥ 'ਚ ਫੜਾਵਾਂਗੇ ਆਪਾਂ ਪੂਛ ਨੂੰ ਅੱਗੇ ਜਾਣ ਹੀ ਨਹੀਂ ਦੇਣਾ ਪਹਿਲਾਂ ਹੀ ਮਰੋੜ ਲੈਣੀ ਕਿ ਉਹਨਾਂ ਦੇ ਹੱਥ 'ਚ ਫੜਾ ਲੈਣੀ ਕਿ ਆ ਫੜ ਲਓ ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ ਆ ਚੀਜ਼ ਆ ਉਹ ਮੁੱਖ ਮੰਤਰੀਆ ਡਾਂਡਰ ਪੰਜਾਬ ਚਲਾ ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬਣਾ ਕਾਂਗਰਸੀਆ ਦੇ ਪਰਚੇ ਅਸੀਂ ਅੰਦਰ ਜਾਵਾਂਗੇ ਕਦੀ ਕੈਨ ਉਹਦਾ ਇਹਦੀ ਫਾਈਲ ਪਈ ਆ ਕੱਢ ਕੇ ਫੜਾ ਉਹ ਕਾਦੇ ਲਈ ਰੱਖੀ ਆ ਫਾਈਲ ਤੇਰੇ ਕੋਲੋ 4 ਦਿਨ ਨਹੀਂ ਜੇਲ੍ਹ ਚ ਬੈਠਿਆ ਜਾਣਾ ਚੂਹੇ ਅੰਦਰ ਚੱਲੇ ਉਹ ਜੇਲ੍ਹ ਚ ਨਹੀਂ ਚੂਹੇ ਬੰਦ ਹੋਣੇ ਸਮਝ ਗਏ ਨਾ ਤੁਸੀਂ ਗੱਲਾ ਕਰਦਾ ਉਹ ਪੰਜਾਬ ਵੇਖ ਪੰਜਾਬ ਦੀ ਬਰਬਾਦੀ ਵੇਖ ਪੰਜਾਬ ਚ ਗੈਂਗਸਟਰ ਕਿੰਨੇ ਫਿਰਦੇ ਨੇ ਤੇਰਾ ਉਹਨਾਂ ਵੱਲ ਧਿਆਨ ਨਹੀਂ ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ ਉਹਨਾਂ ਦੀ ਅਯਾਸ਼ੀ ਵੱਲ ਧਿਆਨ ਹੈ ਪ੍ਰਧਾਨ ਜੀ ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ ਕੱਲ ਤੁਸੀਂ ਕਹਿੰਦਾ ਬਲਾਕਾਂ ਦੇ ਵਿੱਚ 4.5 ਲੱਖ ਦਾ ਬੰਦਾ ਰੱਖਾਂਗੇ ਇਹਦੇ ਅਗੇਂਸਟ ਖੜੇ ਹੋ ਜਾਓ ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ ਹਿੰਦੁਸਤਾਨ ਲੁੱਟਿਆ ਸੀ ਆ ਦਿੱਲੀ ਦਾ ਪਘੋੜਾ ਉਥੋਂ ਕੱਢਿਆ ਇਹ ਪੰਜਾਬ ਨੂੰ ਲੁੱਟਣ ਲੱਗਾ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਇਹਨਾਂ ਦੇ ਕਹਿਣ ਤੇ ਗੰਡਾ ਦੇ ਰਹੇ ਹੋ ਕੋਲੋਂ ਮੂੰਹ ਨਾਲ ਨਹੀਂ ਖੁੱਲਣੀਆਂ ਸ਼ਵਾਰੀ ਬੈਠੀ ਸਾਰੀ ਲੀਡਰਸ਼ਿਪ ਤੁਹਾਨੂੰ ਮੈਂ ਇੱਕ ਬੇਨਤੀ ਕਰਦੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਅਫਸਰ ਕਿਸੇ ਨੇ ਕਹਿਣ ਤੇ ਗਲਤ ਕੰਮ ਕਰਦਾ ਉਹਦੇ ਤੇ ਸਭ ਤੋਂ ਪਹਿਲੂ ਪਰਚਾ ਹੋ ਕੇ ਜੇਲ੍ਹ ਚ ਉਹ ਦੇਣਾ ਚਾਹੀਦਾ ਆ ਲੈਂਡ ਪੁਲਿਕ ਪਾਲਿਸੀ ਇਹ ਕਿੰਨੇ ਕੀਤੀ ਆ ਇਹ ਪੰਜਾਬ ਦੇ ਚੀਫ ਸੈਕਟਰੀ ਨੇ ਕੀਤੀ ਆ ਕੋਈ ਪੁਲਿਸ ਅਫਸਰਾਂ ਦੇ ਅਗੇਂਸਟ ਬੋਲੋਗੇ ਤੇ ਪੰਜਾਬ ਬਚੇਗਾ ਇਹ ਚੀਫ ਸੈਕਟਰੀ ਤੇ ਚੋਂ ਸਰਕਾਰ ਆਈ ਸਭ ਤੋਂ ਪਹਿਲਾਂ ਜੋ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਪੰਜਾਬ ਨੂੰ ਲੁੱਟਣ ਲੱਗਾ ਸੀ ਉਜਾੜਨ ਲੱਗਾ ਸੀ ਅਡਾਕ ਸਾਹਿਬ ਹੁਣੇ ਗੱਲ ਜੀ ਇਹਨਾਂ ਨੇ ਮੈਂ ਐਲਓਪੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਅਸੈਂਬਲੀ ਚ ਬੋਲੇ ਨਾ ਟੈਂਡਰ ਹੀ ਨਹੀਂ ਲਾਏ ਜਦ ਦਿੱਲੀ ਵਾਲਿਆਂ ਆਫਸਰ ਕੋਰਪੀਆ ਵਾਪਸ ਲੱਗੇ ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ ਸਾਨੂੰ ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜ ਸੀਗੀਆਂ 122 ਕੇ 23 ਫਾਂਸੀਆਂ ਲੱਗੀਆਂ ਉਹਦੇ ਚ 90 ਪੰਜਾਬੀ ਸੀਗੇ ਕੌਣ ਪੋਲ ਸਕਦਾ ਆ ਮੈਨੂੰ ਹੁਣੇ ਤੁਹਾਡੇ ਮਿਲ ਬੈਡ ਵਾਲੇ ਵੀਰਜੇ ਦੇ ਡਾਇਰੈਕਟਰ ਮਿਲ ਦੇ ਵੇਖਣ ਗਏ ਸੀ ਉਹ ਜੇਲ੍ਹ ਦੇ ਸੀ ਉਹ ਤਸੀਹਾ ਕਰ ਸੀ ਥਾਣੇ तस्या का आम आदमी पार्टी ने बनाए ने झूठे परचों के पुलिस वाले ये नोट कर लो ये मत ख्याल करो कि मीटिंग किया कमीशन बिठावे कमिशन नहीं बैठेगा जेड़ा परचा गलत होया तो जाएगी ब्यासी बना के ਯਾਰ ਜਿੰਨੂੰ ਮਰਜੀ ਇਹ ਕੰਡਾ ਰਾਜ ਆ ਇਹ ਲੋਕ ਰਾਜ ਆ ਇਹ ਪੁਲਿਸ ਨੂੰ ਸਾਡੇ ਕੋਲ ਟੈਕਸ ਲੱਗ ਕੇ ਇਹਨਾਂ ਦੇ ਪੱਗਾ ਨਾ ਲਾਓ ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ ਜਾਣ ਕਰੋ ਕੰਡਾ ਸ੍ਰੀ ਕਿਉਂ ਨਹੀਂ ਪੰਜਾਬ ਚ ਆ ਰਹੀ ਤੁਹਾਡੇ ਮੁੱਖ ਮੰਤਰੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ 15000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ ਤੇ ਤੇਰੇ ਕੋਲ ਤੇ 15 ਰੁਪਏ ਦੀ ਨਹੀਂ ਲੱਗ ਰਹੀ ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸ਼ਣੇ ਉਹ ਛੱਡ ਇਹ ਕਹਿਣਾ ਚਾਹੁੰਦਾ ਅੱਜ ਜਿਸ ਸ਼ਹੀਦ ਦੀ ertid ਦੇ ਖੜੇ ਹੋਏ ਆ ਇਥੋਂ ਪ੍ਰਣ ਕਰੀਏ ਖੁਰਾਕ ਖੋਜ ਬਟਾ ਦੇਣਾ ਦੁਬਾਰਾ ਕੋਈ ਜੁਰਤ ਨਾ ਕਰ ਸਕੇ ਪੰਜਾਬ ਨੂੰ ਲੁੱਟਣ ਲਈ ਤੂੰ ਗੁਰਕੇੜੇਲ ਸੌਣ ਦੀ ਗੱਲ ਕਰਦਾ ਛੱਡ ਪਰ ਇਹੋ ਜਿਹੇ ਨਾਂ ਹੀ ਨਹੀਂ ਲਈਦੇ ਇਹਦੇ ਪਤਾ ਨਹੀਂ ਬਰਸਾਟਾ ਵੜ ਜਾਣੇ ਨੇ ਇਹ ਲੱਭਣੇ ਹੀ ਨਹੀਂ ਤੁਸੀਂ ਵੇਖਿਓ ਇਲੈਕਸ਼ਨ ਆਉਣ ਦਿਓ ਬੱਲਵਾਂ ਸਾਹਿਬ ਤੁਸੀਂ 332 ਕਹਿੰਦੇ ਹੋ ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ ਇਹਨਾਂ ਦੇ ਇਲੈਕਸ਼ਨ ਹੀ ਨਹੀਂ ਲੜਦੀ ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ ਕਿਹਾ ਤੁਹਾਡਾ ਸਵਾਗਤ ਕਰੀਏ ਖਲੋਣਾ ਕਿ ਨਹੀਂ ਖਲੋਣਾ ਇਹ ਇਹ ਹੁਣ ਜਿਹੜਾ ਗੱਲਾਂ ਕਰਦਾ ਇਹਨੂੰ ਕਿਹੜਾ ਚੋਨਾ ਕਿ ਐਤ ਕੀ ਜਦੋਂ ਇਲੈਕਸ਼ਨ ਆਏਗੀ ਵਿਦਰੋਹ ਹੋਏਗਾ ਤੇਰੀ ਬੇਈਮਾਨੀ ਤੇ ਤੇਰੀ ਜ਼ੁਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨਗੇ ਤਗੜੇ ਹੋ ਉਹ ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ ਕਾਂਗਰਸ ਦੇ ਵਰਕਰ ਚ ਕਦੀ ਕਬੀ ਨਹੀਂ ਹੋਈ ਜੇ ਕਦੇ ਪਿੱਠ ਦਿੱਤੀਆ ਤੂੰ ਅਸੀਂ ਦਿੱਤੀ ਹੋਏਗੇ ਤੁਸੀਂ ਕਦੀ ਨਹੀਂ ਦਿੱਤੀ ਦਲਵੀ ਸਾਹਿਬ ਆਪਕਾ ਬਹੁਤ بڑا ਰੋਲ ਹੈ ਜੋ ਹਾਈ ਕਮਾਂਡ ਹੈ ਨਾ ਉਹ ਹੀ ਲਾਈਨ ਪਰ ਲਾਤੀ ਹੈ ਜੋ بگੜੇ ਹੋਏ ਲੀਡਰ ਹੁੰਦੇ ਹੈ ਕੋਈ ਕਹਿੰਦਾ ਮਦੂ ਨਹੀਂ ਬੁਲਾਇਆ ਜਦ ਸ਼ਹੀਦਾਂ ਨੂੰ ਤੇ ਹਰ ਬੰਦੇ ਨੂੰ ਆ ਕੇ ਨਟਮਸਟਕ ਹੋਣਾ ਪਏਗਾ ਕੌਣ ਬੋਲ ਸਕਦਾ ਜਲਿਆਂਵਾਲੇ ਬਾਗ ਨੂੰ ਕੌਣ ਪੁੱਲ ਸਕਦਾ ਮੈਂ ਕਹਣਾ ਚੋਨਾ ਕਾਲੀਦਾਲ ਨੂੰ ਮੇਰੇ ਪਿੰਡ ਤੋਂ ਤਰੋ ਵਾਲੀ ਤੋਂ ਜਥਾ ਚੱਲਿਆ ਸੀ ਸਰਦਾਰ ਲక్ష్మణ ਸਿੰਘ ਦੀ ਰੈਨ ਮਾਈਚ 122 ਬੰਦੇ ਉੱਥੇ ਨਰੈਣੂ ਮਹੰਤ ਨੇ ਸ਼ਹੀਦ ਕਰ ਦਿੱਤੇ 26 ਟੋਕਰੇ ਉਥੋਂ ਹੱਡੀਆਂ ਦੇ ਨਿਕਲੇ ਸੀ ਤੇ ਸਰਦਾਰ ਲక్ష్మణ ਸਿੰਘ ਨੂੰ ਜਿੰਦਾ ਝੰਡਾ ਬਣ ਕੇ ਸਾੜਿਆ ਸੀ ਪੁੱਠਾ ਕਰਕੇ ਸਾੜਿਆ ਸੀ ਇਹਨੂੰ ਮੈਂ ਕਹਿਣਾ ਚਾਹੁੰਦਾ ਸੁਖਵੀਰ ਬਾਦਲ ਨੂੰ ਤੇਰੇ ਕਰਕੇ ਨਹੀਂ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਖਰ ਕੌਮ ਦਾ ਖਤਾਬ ਤੇ ਧਰੋਵਾਲੀ ਚ ਅੱਜ ਤੱਕ ਸਰਦਾਰ ਲక్ష్మణ ਸਿੰਘ ਦੇ ਨਾਂ ਤੇ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜਾ 5 ਸਾਲ ਰਿਹਾ ਫਖਰ ਕੌਮ ਦੀ ਮੈਂ ਗੱਲ ਕਰਦਾ ਉਹਦੇ ਕੋਲ ਤੇ ਵਾਪਸ ਲੈ ਲਿਆ ਮੈਂ ਦੇ ਵਿੱਚ ਜਦੋਂ ਬਾਦਲ ਮੁੱਖ ਮੰਤਰੀ ਸੀ 2012 ਚ ਉਹਦੇ ਬਾਅਦ ਮੋਟੋਲ ਆਈ ਗਈ ਆਕਾਲੀ ਦਲ ਤੇ ਹੋ ਗਿਆ ਜੇ ਖਤਮ ਹੁਣ ਤਗੜੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ ਪੰਜਾਬ ਚੋਂ ਇਹ ਗੈਂਗਸਟਰ ਅਤਵਾਦੀਆਂ ਨੂੰ ਹੀ ਮਾਰੇ ਨੇ ਤੇ ਕੇਂਦਰ ਸਰਕਾਰ ਇਹਨਾਂ ਦੇ ਨਾਲ ਰਲਈ ਆ ਇਹਨਾਂ ਦੇ ਦੋਵੇਂ ਸਭ ਤੋਂ ਵੱਡੇ ਪੰਜਾਬ ਦੇ ਗੈਂਗਸਟਰ ਜਿਹੜੇ ਨੇ ਆਪਣੀਆਂ ਜਿਹੜੀਆਂ ਬੀਜੇਪੀ ਦੀਆਂ ਗਵਰਨਮੈਂਟਾਂ ਨੇ ਉਹਨਾਂ ਦੇ ਉੱਥੇ ਰੱਖੇ ਨੇ ਆਓ ਅੱਜ ਦੇ ਜਿਹੜੇ ਇੱਕ ਪ੍ਰਣ ਕਰੀਏ ਕਿ ਇਸ ਪੰਜਾਬ ਨੂੰ ਪਹਿਲਾਂ ਵੀ ਜੇ ਕਿਸੇ ਨੇ ਬਚਾਇਆ ਕਾਂਗਰਸ ਦੇ ਵਰਕਰ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਬਚਾਇਆ ਹੁਣ ਵੀ ਅਸੀਂ ਉਸੇ ਤਰ੍ਹਾਂ ਹੀ ਇਸ ਪੰਜਾਬ ਨੂੰ ਬਚਾਉਣ ਲਈ ਅੱਜ ਤੋਂ ਹੀ ਚੱਲੀ ਆ ਕਿਨੇ ਤਿੰਨ ਤਿੰਨ ਹੋ ਗਏ ਸੁਭਾਗਮੰਗਲ ਦੀ ਸਰਕਾਰ ਚ ਅੱਜ 4 4 ਹੋ ਗਏ ਹੁਣ ਤੇ ਪੰਜਵੇਂ ਵੇਲੇ ਤੇ ਅਸੀਂ ਇੱਥੇ ਹੋਣਾ ਤੇ ਉਹਨਾਂ ਸ਼ਹੀਦਾਂ ਨੂੰ ਇੱਥੇ ਬੈਠ ਕੇ ਨਹੀਂ ਉੱਥੇ ਜਾ ਕੇ ਸ਼ਰਧਾਂਜਲੀ ਦਵਾਂਗੇ ਕਿ ਤੇਰੇ ਕਰਕੇ ਦੇਸ਼ ਬਚਿਆ ਤੇਰੇ ਕਰਕੇ ਪੰਜਾਬੀ ਬਚੇਗਾ ਬਹੁਤ ਬਹੁਤ ਤੜਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਜੀ ਕਹਿੰਦੇ ਸਾਨੂੰ ਮੈਨੂੰ ਤੇ ਬਾਜਵਾ ਸਾਹਿਬ ਨੂੰ ਕਹਿੰਦੇ ਤੁਸੀਂ ਦੋਵੇਂ ਮੋਹਲ ਇਕੱਠੇ ਹੋ ਜਾਂਦੇ ਹੋ ਤੇ ਯਾਰ ਜਦੋਂ ਮੈਂ ਇਹ ਕਹਿ ਰਹੇ ਕਿ ਵਾਹ ਫੇਤੇ ਆਵਾਜ਼ ਤੇ ਫਿਰ ਮਾਜੇ ਤੱਕ ਪਹੁੰਚਣੀ ਚਾਹੀਦੀ ਹੈ ਨਾ ਬਹੁਤ ਬਹੁਤ ਧੰਨਵਾਦ